ਲਈਏ P N B ਨਾਲ ਤੇਰਾਂ ਹਜ਼ਾਰ ਅੱਠ ਸੌ ਪੰਜਾਹ ਕਰੋੜ ਦੀ ਜਿਹੜੀ ਧੋਖਾਧੜੀ ਕਰਕੇ ਫਰਾਰ ਹੋਏ ਮੇਹੁਲ ਚੌਕਸੀ ਨੂੰ ਬੈਲਜੀਅਮ ਦੇ ਵਿੱਚ ਗ੍ਰਿਫਤਾਰ ਕੀਤਾ ਜੀ।
ਤੇ ਬੈਲਜੀਅਮ ਦੇ ਵਿੱਚ ਮੇਹੁਲ ਚੌਕਸੀ ਦੀ ਜਿਹੜੀ ਹੈਗੀ ਹੈ, ਉਹ ਘਰਵਾਲੀ ਉੱਥੇ ਰਹਿੰਦੀ ਹੈ, ਉੱਥੋਂ ਦੀ ਸਿਟੀਜ਼ਨ ਹੈ, ਉੱਥੇ ਗਿਆ ਹੋਇਆ ਸੀ।
ਜੀ।
ਕਿਉਂਕਿ ਸਾਡੇ ਵਾਲੇ ਪਾਸੋਂ ਬਹੁਤ ਜ਼ਿਆਦਾ ਰੌਲਾ ਪਿਆ ਸੀ ਮੇਹੁਲ ਚੌਕਸੀ ਜਦੋਂ ਇੱਥੋਂ ਗਿਆ ਸੀ।
ਹੂੰ।
ਔਰ ਮੇਹੁਲ ਚੌਕਸੀ ਜਿਹੜਾ ਹੈਗਾ ਗੁਜਰਾਤੀ ਹੈ।
ਜੀ ਜੀ।
ਇਹ ਤੁਹਾਡੇ ਯਾਦ ਹੋਣਾ, ਇੱਕ ਵਾਰੀ ਪ੍ਰਧਾਨ ਮੰਤਰੀ ਨੇ ਆਪਣੇ ਘਰ ਕੁਝ ਵਪਾਰੀਆਂ ਨੂੰ ਬੁਲਾਇਆ ਸੀ ਤੇ ਉਹਦੇ ਵਿੱਚ ਮੇਹੁਲ ਚੌਕਸੀ ਵੀ ਬੈਠਾ ਸੀ।
ਬਿਲਕੁਲ ਜੀ।
ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਹੀ ਸੀ ਉੱਥੇ ਗੱਲ, ਮੋਦੀ ਸਾਹਿਬ ਨੇ, ਕਿ ਮੇਹੁਲ ਭਾਈ ਵੀ ਯਹਾਂ ਪੇ ਬੈਠੇ ਹੈ।
ਜੀ ਜੀ।
ਇਹ ਉਹੀ ਮੇਹੁਲ ਭਾਈ ਹੈ, ਤੇਰਾਂ ਹਜ਼ਾਰ ਤੋਂ ਤੇਰਾਂ ਹਜ਼ਾਰ ਤੇ ਸਾਢੇ ਅੱਠ ਸੌ ਪੰਜਾਹ ਤੇਰਾਂ ਹਜ਼ਾਰ ਅੱਠ ਸੌ ਪੰਜਾਹ ਕਰੋੜ ਰੁਪਏ ਦਾ ਪੰਜਾਬ ਨੈਸ਼ਨਲ ਬੈਂਕ ਦੇ ਨਾਲ ਇਹ ਮਾਰ ਕੇ ਠੱਗੀ ਜਾਂ ਉਹਦੇ ਨਾਲ ਧੋਖਾਧੜੀ ਕਰਕੇ ਇੱਥੋਂ ਦੇਸ਼ ਦੇ ਵਿੱਚੋਂ ਨਿਕਲ ਗਿਆ ਸੀ।
ਜੀ। ਜੀ ਜੀ।
ਹੁਣ ਉਹਨੂੰ ਗ੍ਰਿਫਤਾਰ ਕਰ ਲਿਆ, ਵਾਪਸ ਲਿਆਉਣ ਵਾਸਤੇ ਜਿਹੜੀ ਹੈਗੀ ਹੈ ਚਾਰਾਜੋਈ ਸਾਡੀਆਂ ਏਜੰਸੀਆਂ ਕਰ ਰਹੀਆਂ।
ਹੂੰ
ਦੇਖਣ ਵਾਲੀ ਗੱਲ ਇਹ ਹੈ ਕਿ ਬੈਲਜੀਅਮ ਦੇ ਵਿੱਚ ਜਿਵੇਂ ਉਹਨੂੰ ਗ੍ਰਿਫਤਾਰ ਕਰ ਲਿਆ, ਕਿੰਨੀ ਛੇਤੀ ਆਪਾਂ ਵਾਪਸ ਲੈ ਕੇ ਆਉਣੇ ਆ।
ਹੂੰ।
ਜੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਸਾਡੀ ਰਿਕੁਐਸਟ ਤੇ ਕੀਤਾ ਗਿਆ, ਮੇਰਾ ਖਿਆਲ ਹੈ ਉਹਦੀ ਹੁਣ ਵਾਪਸੀ ਹੋਊਗੀ, ਫਿਰ ਪੁੱਛਗਿੱਛ ਹੋਊਗੀ, ਉਹ ਨਿਕਲੂਗਾ ਵੀ ਉਹ ਕੀ ਕਰਦਾ ਸੀ, ਕੀ ਨਹੀਂ ਕਰਦਾ ਸੀ, ਕਿਵੇਂ ਉਹਨੇ ਠੱਗੀ ਮਾਰੀ ਹੈ।
ਹੂੰ। ਜੀ।
ਜੀ।